ਇੱਕ ਗੱਲ ਮੈਂ ਹੋਰ ਦੱਸਣੀ ਸੀ ਵੀ ਮੈਂ ਅੱਜ ਤੋਂ ਬਾਅਦ ਵਲੌਗ ਨਹੀਂ ਬਣਾਉਣਾ, ਉਹਦਾ ਕੀ ਰੀਜ਼ਨ ਆ ਤੇ ਉਹ ਮੈਂ ਦੱਸਦਾ ਤੁਹਾਨੂੰ। ਹਾਂਜੀ, ਕਿੱਦਾਂ ਸਾਰੇ, ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਅਸੀਂ ਘੈਂਟ ਆ।
ਸਾਨੂੰ ਕਾਹਲੀ ਬੜੀ ਆ।
ਹਾਂ, ਸਾਨੂੰ ਕਾਹਲੀ ਆ। ਅਸੀਂ ਹੁਣ ਮੈਂ ਤੇ ਦੀਦੀ ਤੇ ਭੂਆ ਹੋਣੀ, ਫੁੱਫੜ ਸਾਰੇ ਗਏ ਹੋਏ ਖੇਤ, ਤੇ ਅਸੀਂ ਮੈਂ ਤੇ ਦੀਦੀ ਤੇ ਅਸੀਂ ਚੱਲੇ ਆ ਵੰਸ਼ ਨਾਲ ਸਾਡੇ, ਅਸੀਂ ਚੱਲੇ ਆ ਟਰੈਕਟਰ ਤੇ ਖੇਤ।
ਸਾਡੇ ਹਾਰਲੇ ਤੇ।
ਟਰੈਕਟਰ ਤੇ ਸਾਡੇ ਹਾਰਲੇ ਤੇ ਜਾਵਾਂਗੇ, ਸਾਡੇ ਹਾਰਲੇ ਹੋ ਰਿਹਾ। ਤੇ ਬ- ਇਹਨਾਂ ਨੂੰ ਵੀ ਕਿਹਾ ਵਾ, ਮੈਂ ਕਿਹਾ ਵੀ ਚੱਲੀਏ, ਇਹ ਕਹਿੰਦੇ ਭੂਆ ਨੇ ਰੋਟੀ ਤਿਆਰ ਕਰਨੀ ਆ। ਇਹ ਸਾਡਾ ਆ ਵੇਖੋ ਕੰਮ।
ਇੱਕ ਆਹ ਹਾਰਲੇ ਵੇ।
ਭੂਆ ਤਾਂ ਰਹਿ ਗਈ, ਭੂਆ ਗਈ ਨਹੀਂ ਖੇਤ ਖੇਤ।
ਗੋਡੇ ਮਾੜੇ ਮੋਟੇ ਆ ਕੇ ਤੇ ਹੋਰ ਹੋ ਜਾਣ।
ਇੱਕ ਭੂਆ ਸਾਡੇ ਘਰੇ ਰਹਿ ਗਈ, ਬਾਕੀ ਸਾਰੀਆਂ ਚੱਲ ਗਈਆਂ।
ਇਹਦੇ ਬੈਰਿੰਗ ਢਿੱਲੇ ਆ।
ਬੈਰਿੰਗ ਢਿੱਲੇ ਇਹਦੇ, ਬੈਰਿੰਗ ਖੋਲੀ ਜਾਣੇ ਜੇ ਖੇਤ ਚੱਲ ਗਈ।
ਖਰਾਬ ਆ ਬਈ।
ਸਾਡਾ ਵੰਸ਼ ਸੂਤ ਨਹੀਂ ਹੈ, ਉੱਤੇ ਬੈਠ ਨਹੀਂ ਹੁੰਦਾ, ਤਾਂ ਕਰਕੇ ਹੁਣ ਅਸੀਂ ਚੱਲੇ ਆ।
ਡੇਗੀ ਨਾ ਜਾਵੇ।
ਤਾਂ ਕਰਕੇ ਹੁਣ ਅਸੀਂ ਚੱਲੇ ਆ ਗੱਡੀ ਤੇ। ਸਰ ਗੱਡੀ ਚਾਬੀ ਲੈ ਕੇ ਆਈ, ਉੱਤੇ ਬੈਠਿਆ ਜਾਂਦਾ ਨਹੀਂ ਇਹਨਾਂ ਤੋਂ, ਡਿੱਗ ਜਾਣਗੇ।
ਡੇਗੀ ਨਾ ਜਾਵੇ ਐਵੇਂ ਹਨਾ।
ਮੈਂ ਤੇਰੇ ਮੈਂ ਆ ਦੇਖ ਜੇਬ ਭਰੀ ਫਿਰਦਾ, ਛੋਲੇ ਨੀ ਮੁੱਕੇ ਦੇ। ਜੀਜਾ ਲੈ ਜੀਜਾ ਪਾਣੀ ਜਿੱਥੇ ਮੁਕਾਤਾ ਤੁਸੀਂ।
ਪੁੱਛ ਲਈ ਬੇਟਾ ਹੋਰ।
ਛੋਲੇ ਵਾਧੂ, ਛੋਲੇ ਨਾਲ ਜੇਬਾਂ ਭਰੀ ਫਿਰਦੇ ਆ।
ਤੂੰ ਸਾਰਿਆਂ ਨੂੰ ਛੋਲੇ ਖਵਾਈ ਜਾਂਦਾ ਕੀ ਚੇਤੇ ਨਹੀਂ ਆ ਵੀ ਆਵਾਜ਼ ਮਾਰ ਲਈਏ ਕਮਲ ਨੇ। ਮੈਂ ਚੇਤਾ ਰਹਿੰਦਾ ਤੁਹਾਨੂੰ ਕਮਲ ਦਾ। ਮੈਂ ਤਾਂ ਇਹਨੂੰ ਘੱਲਿਆ ਸੀਗਾ। ਹਾਂ, ਇਹ ਕਹਿੰਦੀ ਮੈਂ ਜਾਣਾ, ਮੈਂ ਕਿਹਾ ਚਲੋ ਆਪਾਂ ਵੀ ਜਾ ਆਵਾਂਗੇ ਆਪਣੇ। ਮੈਂ ਕਿਹਾ ਭਾਉ ਕਹਿੰਦਾ ਮੈਂ ਮੋਟਰਸਾਈਕਲ ਤੇ ਚੱਲਦਾ, ਮੈਂ ਕਿਹਾ ਚੱਲ ਮੈਂ ਤਾਂ ਮੋਟਰਸਾਈਕਲ ਤੇ ਚੱਲਦਾ।
ਭੂਆ ਤੇ ਫੁੱਫੜਾਂ ਨਾਲ ਪਹਿਲੋਂ ਆਈ ਹੈ ਮੋਟਰਸਾਈਕਲ ਤੇ ਚੜ ਕੇ।
ਹਾਂ, ਮੈਂ ਇਹ ਸਾਰਿਆਂ ਨੂੰ ਪਹਿਲੋਂ ਆਈ ਆ।
ਸਾਰਿਆਂ ਨੂੰ ਪਹਿਲਾਂ।
ਮੈਂ ਤੇ ਭਾਊ ਇਕੱਠੇ ਆ ਗਏ ਅਸੀਂ ਦੋਵੇਂ ਜਣੇ। ਹਾਂ, ਮੈਂ ਭਾਊ ਆਇਆ ਪੁੱਤ।
ਆਹ ਦੇਖੋ ਸਾਡੀ ਤਾਈ ਕਿੱਡੀ ਗਈ।
ਭਾਊ ਆ ਗਿਆ।
ਸੋਹਣੀ ਲੱਗਦੀ ਡਿੱਗੀ ਬਣੀ।
ਹੂੰ।
ਮੈਂ ਕਿਹਾ ਸੋਹਣੀ ਲੱਗਦੀ ਡਿੱਗੀ ਬਣੀ।
ਹੂੰ, ਸੋਹਣੀ ਲੱਗਦੀ ਆ।
ਹਾਂ, ਵੰਸ਼ ਨਹਾਊਗਾ ਹਨਾ ਵੰਸ਼। ਉਹ ਵੇ ਖਾਲਾ ਭਰਿਆ ਵਗਦਾ ਪਾਣੀ ਦਾ।
ਗੰਦਾ ਪਾਣੀ।
ਹਾਂ ਭੂਆ ਜੀ, ਉਹ ਤਾਂ ਮਿੰਟ ਹੀ ਲਾਉਂਦਾ ਵਾ, ਕਹੂਗਾ ਨਹਾਊਂਗਾ ਮੈਂ ਤੇ।
ਗੰਦਾ ਪਾਣੀ ਆ, ਗੰਦਾ ਪਾਣੀ ਆ।
ਕੱਢ ਲਓ ਬਾਹਰ, ਤੋੜ ਨਾ ਲਿਓ।
ਆਵੇ ਆਵੇ
ਬਾਹਰ ਕੱਢ ਲਓ, ਬਾਹਰ ਕੱਢ ਲਓ, ਨਿਕਲ ਜਾਣੀਆਂ।
ਬਾਹਰ ਹੀ ਕੱਢ ਲਾ।
ਕਿਵੇਂ ਦਾ ਦੇਖ ਲਓ।
ਆ ਮੈਂ ਇਹਨੂੰ ਕਰ ਲਾ ਨਾ, ਨਹੀਂ ਏਦਾਂ ਕਰੋ।
ਠੀਕ ਹੈ, ਇੰਨਾ ਵੀ ਨਹੀਂ ਪਾਣੀ ਖਰਾਬ।
ਖਾਰਾ ਤਾਂ ਨਹੀਂਗਾ?
ਨਾ ਬਈ, ਸਹੀ ਆ, ਠੀਕ ਆ।
ਮਾੜਾ ਜਿਹਾ ਪੀ ਕੇ।
ਬੋਤਲ ਭਰ ਲਾ।
ਕਿਵੇਂ ਆ?
ਨਹੀਂ, ਠੀਕ ਆ ਪਾਣੀ।
ਬੜਾ ਫਰਕ ਹੈ।
ਕਹਿੰਦਾ ਠੀਕ ਹੈ।
ਨਾ ਨਾ ਕੀਆਂ।
ਨਹੀਂ ਨਹੀਂ, ਆਹੋ ਆ ਵੇ, ਸਹੀ ਗੱਲ ਆ, ਸਹੀ ਗੱਲ ਆ। ਕਾਸ ਹਾਂ, ਬੜਾ ਹੀ- ਇਹ ਤਾਂ ਹਟਣ ਨਹੀਂ। ਮੈਂ ਇਹਨਾਂ ਨੂੰ ਕਵਾਂ, ਹਾਂ ਲਿਆਉਂਦੀ। ਮੈਂ ਇਹਨਾਂ ਨੂੰ ਕਵਾਂ, ਇਹ ਤਾਂ ਹਟਣ ਹੀ ਨਾ। ਨਹੀਂ ਕਹਿਣਾ ਵਾਹ ਕੱਚੇ। ਭੂਆ ਕਹਿੰਦੀ ਵਾਹ ਸਾਰੀ ਮਿਰਚ ਪਾ ਦਾਂਗੇ। ਮੈਂ ਕਿਹਾ ਅਸੀਂ ਖਾ ਲੈਣਾ, ਤੁਹਾਡੇ ਤੋਂ ਹੀ ਨਹੀਂ ਖਾਧਾ ਜਾਣਾ। ਆਹੋ, ਅਸੀਂ ਤਾਂ ਮੈਂ ਕਿਹਾ ਖਾ ਹੀ ਲੈਣਾ ਜ਼ਿਆਦਾ ਮਿਰਚ ਵਾਲਾ।
ਘਰੇ ਘਰੇ ਤਾਂ ਨਹੀਂ ਖਾਧਾ ਚਲੇ।
ਨਹੀਂ ਭੂਆ ਜੀ, ਅਸੀਂ ਇੱਕ ਵਾਰ ਬਣਾਇਆ ਸੀ। ਮੰਮਾ ਉਹਨਾਂ ਕਹਿੰਦੀ ਬਣਾਈਏ, ਤੇ ਘਰੇ ਹੀ ਸੀ ਚਲਾਈ ਚਲੂਈ ਤੋੜ ਕੇ, ਪਰ ਬਹੁਤ ਸਵਾਦ ਬਣਿਆ ਸੀਗਾ। ਹਾਂ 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 ਮੰਮੀ ਹੁਣਾਂ ਨੇ, ਮੰਮੀ ਨਾਲ ਸਾਡੇ ਤੋਂ ਬਾਅਦ ਬਣਾਇਆ ਵਾ, ਅਸੀਂ ਪਹਿਲਾਂ ਬਣਾਇਆ ਸੀ।
ਪਹਿਲੇ ਦਿਨ ਆਏ।
ਹਾਂ, ਸਹੀ ਗੱਲ।
ਉਧਰ ਹੈਗੀ, ਉਧਰ ਬਣਾ ਲੈ।
ਹਾਂ, ਬੱਕਰੀ ਗਾਂ ਨੂੰ ਪਾਏ।
ਸਾਗ ਬਣਾਉਣਾ ਅੱਜ?
ਜੀ, ਅੱਜ ਸਾਗ ਬਣਾ ਕੇ ਖਵਾਵਾਂਗੇ।
ਅੱਗੇ ਹੱਸਣ ਡਈਆਂ, ਮੈਂ ਕਿਹਾ ਉੱਥੇ ਹਟਣ ਹੀ ਨਾ। ਕੱਚੇ ਕੱਚੇ ਪੱਤੇ ਆ ਤੋੜ ਲਈ, ਕੱਚੇ ਕੱਚੇ ਪੱਤੇ ਆ ਤੋੜ ਲਈ।
ਇੱਧਰ ਬਣੀ ਜਾਂਦੀ ਅੱਜ ਦੀ ਰੋਟੀ, ਕੱਲ ਨੂੰ ਸਾਗ ਬਣਾਉਣਾ ਵਾ। ਭੂਆ ਹੁਣੀ ਲੈ ਕੇ ਆਈਆਂ ਸਾਗ।
ਬਣਾਵਾਂਗੇ ਰਾਤ ਨੂੰ।
ਅੱਜ ਕੀ ਬਣਾਇਆ? ਕੀ ਬਣਾਇਆ ਅੱਜ?
ਅੱਜ ਦਾਲ ਬਣਾਈ ਆ, ਨਾਲ ਮਿੱਠੀ ਚਟਣੀ ਬਣਾਈ ਆ, ਨਾਲ ਨਮਕੀਨ ਚਟਣੀ ਬਣਾਈ ਆ।
ਨਮਕੀਨ ਵੀ ਬਣਾਈ ਆ।
ਤੇ ਨਾਲ ਫੇਰ ਬਣਾਵਾਂਗੇ ਲੂਣ ਵਾਲੇ ਚੌਲ।
ਚੌਲ ਨਾਲ ਕਰਨਾ ਖਾਣਾ?
ਲੈ ਖੱਟਾ ਬਣਾਵਾਂਗੇ ਬੂੰਦੀ ਪਾ ਕੇ। ਇੱਧਰ ਮੁੜ ਕੇ ਮੁੜ ਕੇ ਹੋਏ ਪਏ ਤਾਂ ਦੇਖੋ ਇੱਧਰ।
ਮੁੜਕਾ ਮੁੜਕੀ।
ਦੰਦ ਚਿੱਟੇ ਚਿੱਟੇ ਕੱਢ ਕੇ ਦਿਖਾਉਣੇ। ਇੰਨਾ ਕੁ ਤੇਲ ਰਹਿ ਗਿਆ ਇੰਨਾ। ਹਾਂ, ਕਿੱਦਾਂ ਨੇ ਹੁਣ ਤਾਂ ਵਿੱਚ ਬਹਿਣੀ ਨਹੀਂ ਖਾ ਲਾ। ਤੇਰੀ ਮੰਮੀ ਤਾਂ ਕਹਿੰਦੀ ਸੀ ਚੱਲ ਉੱਧਰੋਂ ਲੈ ਜਾਓ।
ਲਿਆ।
ਲਿਆਂਦਾ ਹੀ ਨਹੀਂ, ਮੈਂ ਕਿਹਾ ਚੱਲ ਹੈਗਾ ਹੀ ਆ, ਕੀ ਪਤਾ ਕਢਾਈ ਲਿਆਊਗਾ।
ਦਾ ਦੇਵਾਂ।
ਅਸੀਂ ਨਹੀਂ ਬੋਲਦੇ।
ਆ ਕਿਹੜੇ ਟਾਈਮ ਦੀ ਸਤਿ ਸ੍ਰੀ ਅਕਾਲ ਆ? ਮੈਂ ਕਿਹਾ ਆ ਕਿਹੜੇ ਟਾਈਮ ਦੀ ਸਤਿ ਸ੍ਰੀ ਅਕਾਲ ਆ?
ਇਹ ਤੇਰੀ ਭੂਆ ਹੁਣ ਸ਼ਾਮੀ ਆਈ ਹੈ, ਸ਼ਾਮ ਦੀ ਸਤਿ ਸ੍ਰੀ ਅਕਾਲ।
ਜੇ ਬੱਸ ਆਈ ਸੀ, ਮੈਂ ਤਾਂ ਆਪ ਮਿਲ ਮਿਲ ਮੁਲ ਕੇ ਸੁਣੋ, ਮੈਨੂੰ ਮਿਲ ਲੂਗੀ। ਫਿਰ ਕਹੂੰਗੀ ਹਾਂ ਸਤਿ ਸ੍ਰੀ ਅਕਾਲ। ਮੈਂ ਕਿਹਾ ਹਾਂ, ਤੁਸੀਂ ਲੇਟ ਹੀ ਬੜਾ ਹੋ ਗਏ, ਕਾਹਤੋਂ ਇੰਨਾ ਲੇਟ? ਹਾਂ ਆਂਦੀ ਸੀ ਕੰਮ ਕੁਮ ਕਰਦੀ ਨੂੰ ਲੇਟ ਹੋ ਗਈ।
ਕੰਮ ਕਰ ਲਓ, ਸੁੱਤੇ ਹੀ ਰਹਿਣਾ, ਤੁਰਦੀ ਤੇ ਵੇਖ।
ਘਰ ਜਾ ਕੇ ਕੰਮ ਹੀ ਕਰਨਾ।
ਨਹੀਂ, ਸਾਰੇ ਦਿਨ ਫਿਰ ਕੇ।
ਹੋਰ ਨਹੀਂ ਕੁਛ?
ਥੱਕ ਗਈ ਤੂੰ।
ਭੂਆ ਤੇ ਕਹਿੰਦੀ ਰਹਿਣ ਦੇ।
ਕਿੰਨੀਆਂ ਸਬਜ਼ੀਆਂ ਬਣੀਆਂ? ਦੋ।
ਹੈ ਭੈਣੇ, ਭੈਣ ਤੇ ਕਹਿੰਦੀ ਰਹਿਣ ਦੋ।
ਕੀ ਹੋਰ ਕੀ ਕਰਨਾ?
ਕੱਦੂ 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 ਹੈਗਾ, ਸਾਗ ਹੈਗਾ।
ਹਾਂ,
ਜੇ ਮੁੱਕ ਗਿਆ ਸਾਗ ਫੇਰ?
ਕੱਲੇ ਸਾਗ ਨਾ।
ਇਹ ਤਾਂ ਚੱਲੇ।
ਅੱਛਾ,
ਮੈਂ ਸਾਗ ਮੁੱਕ ਗਿਆ ਫੇਰ?
ਕੌਣ ਕੌਣ ਚੱਲੇ? ਹੋਰ ਸਾਨੂੰ ਵੀ ਲੈ ਜਾ।
ਹਾਂ, ਚਲੋ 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 ਚਲ, ਬੈਠੋ ਗੱਡੀ 'ਚ।
ਅਸੀਂ ਵੀ ਕੁਝ ਖਾ ਖੂ ਲਵਾਂਗੇ।
ਉੱਥੇ ਹੋਟਲ ਤੇ ਜਾਣਗੇ ਅਗਲੇ। ਹਾਂ,
ਹਾਂ।
ਘਰੇ ਲਿਆਵਾਂਗੇ ਇਸ ਤਾਂ ਫਿਰ, ਘਰੇ ਹੀ ਘਰੇ ਦੇਖ ਲਾਂਗੇ।
ਕਹਿੰਦਾ ਘਰੇ ਲੈ, ਮੈਂ ਤਾਂ ਕਿਹਾ ਘਰੇ ਲਿਆਓ।
ਮੈਂ ਖਾਣੀ ਫਿਰ ਹੈਗੇ ਸੀ ਹੋਣੇ ਸਾਰੇ ਘਰੇ ਹੀ ਆ।
ਹਾਂ, ਤਿੰਨ ਜਣੇ ਹੀ ਆ।
ਹਾਂ,
ਚੱਲ ਵੇਖ ਲਾ ਕੀ ਤਾਂ ਧਰ ਲੈਣੇ, ਜੇ ਥੋੜੀ ਨਾ ਹੋਵੇ ਮੁੜ ਕੇ ਹਨਾ।
ਭਰ ਲਾ ਥੋੜੀ ਹੋਰ ਭਰ ਲਾ, ਹਾਂ, ਤੇ ਜਿਹੜੇ ਛਿੱਲੇ ਹੋਏ ਆ।
ਆਪੇ ਜਿਹਨੇ ਖਾਣੀ ਉਹ ਖਾ ਲੂਗਾ ਨਾ।
ਹੋਰ।
ਚੋਰ ਫੜਿਆ ਚੋਰ। ਕੀ ਲੈ ਕੇ ਚੱਲੇ?
ਮੇਰੇ ਬੰਦੇ ਨੂੰ ਭੁੱਖ ਲੱਗੀ ਆ।
ਤੂੰ ਕੀ ਲੈ ਕੇ ਚੱਲੀ ਆਪਦੇ ਘਰ ਵਾਲੇ ਵਾਸਤੇ?
ਮੈਂ ਮੇਰੇ ਘਰ ਵਾਲੇ ਵਾਸਤੇ ਚੌਲ। ਕਹਿੰਦੇ ਭੁੱਖ ਲੱਗੀ ਆ।
ਮੈਂ ਅੰਦਰ ਦਿਖਾਉਣਾ ਜੀਜਾ ਤਾਂ ਅੰਦਰ।
ਨੇ ਨਾਲ ਲੈ ਲੈ।
ਜੀਜਾ ਸਾਲਾ ਅੰਦਰ ਤੇ ਬੈਠਾ। ਜੀਜਾ ਕਹਿੰਦਾ ਮੈਂ ਬਾਹਰ ਨਹੀਂ ਆਉਣਾ। ਜੀਜਾ, ਉਹ ਜੀਜਾ।
ਆਉਂਦੇ ਆ ਬਾਹਰ ਵੀ।
ਹੈਂ,
ਆਵਾਂਗੇ ਬਾਹਰ।
ਆਉਣਾ ਕਿ ਨਹੀਂ?
ਆਉਣੇ ਆਉਣੇ।
ਐ ਕਿਵੇਂ ਆਉਂਦੇ? ਚੱਕ ਕੇ ਜਾਊਂਗਾ ਮੈਂ।
ਚੱਕਿਆ ਗਿਆ ਤੇਰੇ ਕੋਲ।
ਜੇ ਮੈਂ ਚੱਕ ਕੇ ਲੈ ਗਿਆ ਫੇਰ?
ਹਾਂ, ਜੀਜਾ ਨਿੱਕਾ ਜਵਾਕ ਹੀ ਹੈ ਨਾ, ਚੱਕ ਕੇ ਲੈ ਜਾਏਗਾ।
ਤਾਂ ਸੀ ਕਿ ਨਹੀਂ ਦੁਪਹਿਰੇ?
ਉਹ ਤੇ ਬਈ ਤੁਸੀਂ ਤਿੰਨ ਜਣੇ ਸੀਗੇ ਕੱਲਾ।
ਤਿੰਨ ਜਣੇ ਤਾਂ ਐਂ ਐਂ ਤਾਂ ਐਂ ਢੋਨੇ ਹੁੰਦੇ ਆ। ਸੋ ਇਹ ਕਰਦੀਆਂ ਹੁਣ ਡਿਨਰ ਸੈੱਟ ਪੈਕ ਕਰੀ ਜਾਂਦੇ ਸਾਰੇ, ਤੇ ਦੀਦੀ ਹੁਣੇ ਵੀ ਚੱਲ ਗਏ, ਭੂਆ ਹੁਣੇ ਵੀ ਚੱਲ ਗਏ, ਸਾਰੇ ਚੱਲ ਗਏ। ਅਹ ਫਿਰ ਉਹ ਕਾਹਲੀ ਚ ਗਏ ਆ, ਤਾਂ ਕਰਕੇ ਉਹਦਾ ਵਲੌਗ ਸਾਡੇ ਤੋਂ ਬਣਿਆ ਨਹੀਂ, ਕਿਉਂਕਿ ਫਿਰ ਸਵੇਰੇ ਸਵੇਰੇ ਬਣਨਾ ਨਹੀਂ ਸੀਗਾ ਤਾਂ ਕਰਕੇ, ਕਿਉਂਕਿ ਇੱਕ ਦਿਨ ਦਾ ਗੈਪ ਕੱਲ ਦਾ, ਅੱਜ ਦਾ ਮਤਲਬ ਜਿਹੜਾ ਵਲੌਗ ਸੀ ਉਹ ਤਾਂ ਹੀ ਨਹੀਂ ਆਇਆ, ਕਿਉਂਕਿ ਕੱਲ ਵਲੌਗ ਥੋੜਾ ਬਣਿਆ ਸੀ ਉਸ ਕਰਕੇ।
ਉਹ ਤਾਂ ਸਵੇਰੇ ਸਵੇਰੇ ਕੀ ਬਣਨਾ?
ਫਿਰ ਮੈਂ ਕਿਹਾ ਵੀ ਅਪਲੋਡ ਕਰਨ ਦਾ ਕੀ ਫਾਇਦਾ ਹਨਾ, ਜੇ ਤੁਹਾਨੂੰ ਇਹ ਉਹ 'ਚ ਇੰਟਰਟੇਨਮੈਂਟ ਹੀ ਨਾ, ਇੰਜੋਏ ਨਾ ਹੋਇਆ, ਤਾਂ ਕਰਕੇ।
ਹੋਰ
ਤੇ ਹੁਣ ਡਿਨਰ ਸੈੱਟ ਕਰ ਰਹੇ ਆ ਪੈਕ, ਪਹਿਲਾਂ ਕੱਢੀ ਗਏ, ਹੁਣ ਪੈਕ ਕਰੀ ਜਾਂਦੇ।
ਉਹ ਜਿਹੜਾ ਖਲਾਰਾ ਪਾਇਆ ਹੁਣ ਸਮੇਟਣਾ ਨਹੀਂ।
ਹੂੰ।
ਉਹ ਖਲਾਰਾ ਪਾਇਆ ਹੁਣ ਸਮੇਟਣਾ ਤਾਂ ਹੈ ਹੀ ਆ। ਮੈਂ ਕਿਹਾ ਸੁੱਕ ਗਿਆ, ਪਾ ਕੇ ਰੱਖ ਦੇਣਾ।
ਤੇ ਮੈਂ ਹਾਂ, ਤੇ ਮੈਂ ਸਮਾਨ ਲਿਆ ਆਇਆ ਵਾਂ ਉਹਦਾ ਸਾਰਾ, ਅਹ, ਬਜਰੀ, ਸੀਮੈਂਟ ਤੇ ਰੇਤਾ ਤੇ ਸੀਮੈਂਟ ਦੋ ਗੱਟੇ।
ਸੀਮੈਂਟ ਦੋ ਗੱਟੇ।
ਹਾਂ, ਬਸ ਮਿਸਤਰੀ ਲੱਗੂਗਾ ਕੱਲ ਨੂੰ, ਸ਼ਾਇਦ ਲੱਗਣਾ ਵਾ ਕੱਲ ਨੂੰ ਜਾਂ ਪਰਸੋਂ ਲੱਗ ਜੂਗਾ। ਅਸੀਂ ਫਿਰ ਕੰਮ ਕਰਵਾ ਦਾਂਗੇ ਸਾਰਾ।
ਹੋਰ ਮੀਂਹ ਜਿੱਦੇ ਦਸ ਤਰੀਕ ਦਾ ਕਹਿੰਦੇ ਫੇਰ ਆ।
ਹਾਂ, ਹੈਗਾ ਦਸ ਤਰੀਕ, ਦਸ ਤਰੀਕ ਦਾ ਹੈਗਾ।
ਹਾਂ ਤਾਂ ਫੇਰ ਇਹ ਨਾ ਹੋਵੇ ਫੇਰ ਗਿੱਲਾ ਹੋ ਜਾ ਥਾਂ।
ਉਹ ਇੱਕ ਗੱਲ ਮੈਂ ਹੋਰ ਦੱਸਣੀ ਸੀ ਵੀ ਮੈਂ ਅੱਜ ਤੋਂ ਬਾਅਦ ਵਲੋਗ ਨਹੀਂ ਬਣਾਉਣਾ, ਉਹਦਾ ਕੀ ਰੀਜ਼ਨ ਆ ਤੇ ਉਹ ਮੈਂ ਦੱਸਦਾ ਤੁਹਾਨੂੰ। ਬਸ ਆਪਾਂ ਆਹ ਜਿਹੜੀ ਲਾਈਨ ਪਹਿਲਾਂ ਲਾ ਦੇਣੀ ਆ, ਫਿਰ ਆਪਣਾ ਵਲੋਗ ਚੱਲ ਜਾਣਾ। ਆਪਣੇ ਵਲੋਗ ਤੇ ਵੀ ਆਏ ਨੇ ਸਾਰੇ, ਆਹ ਦੇਖਣ ਆਉਣਗੇ ਵੀ ਤੁਸੀਂ ਵਲੋਗ ਕਿਉਂ ਨਹੀਂ ਬਣਾਉਣਾ, ਕਿਉਂਕਿ ਸਾਰੇ ਸਾਨੂੰ ਪਿਆਰ ਬਹੁਤ ਕਰਦੇ ਆ, ਤਾਂ ਕਰਕੇ ਸਾਰੇ ਭੱਜੇ ਆਉਣਗੇ ਦੇਖਣ ਵੀ ਇਹ ਫੈਮਿਲੀ ਆ ਸਾਡੀ, ਵੀ ਸਾਰੇ ਇਹਨਾਂ ਨੂੰ ਵਲੋਗ ਕਿਉਂ ਨਹੀਂ ਬਣਾਉਣਾ, ਸਾਰੇ ਦੇਖਣ ਆਉਣਗੇ ਫਿਰ।
ਸਾਰੀ ਸਾਡੀ ਫੈਮਿਲੀ ਆ, ਪਿਆਰ ਤਾਂ ਕਰੂਗੀ।
ਤੇ ਇੱਧਰ ਬਸ ਪੈਕਿੰਗ ਚੱਲੀ ਜਾਂਦੀ ਆ। ਰੋਟੀ ਰੋਟੀ ਦਾ ਪ੍ਰੋਗਰਾਮ ਕਰ ਲਿਆ?
ਮੈਂ ਤਾਂ ਉਹਦਾ ਪਾਣੀ ਨਾ ਪੀ ਲਾਂ, ਧਿਆਨ ਲੱਗੀ ਮੈਨੂੰ।
ਰੋਟੀ ਰੋਟੀ ਦਾ ਪ੍ਰੋਗਰਾਮ ਅੱਛਾ,
ਕਰਿਆ ਨਹੀਂ ਕੁਛ ਵੀ ਹਜੇ।
ਕੀ ਲੋੜ ਆ ਕਰਨ ਦੀ?
ਟਿੰਡੂ ਫਿਰ ਬਣਾ ਲਈਏ।
ਟਿੰਡੂ ਭਰ ਕੇ
ਕਿਹੜੇ ਖਾਏਗਾ, ਕਿਹੜੇ ਖਾਏਗਾ? ਜਿੱਦ ਭਰ ਕੇ
ਤਰੀ ਵਾਲੇ ਬਣਾ ਲਓ, ਪਰ ਤਰੀ ਵਾਲੇ ਨਹੀਂ ਖਾਣੇ ਫਿਰ। ਖਾ ਲੇਂਗੇ ਤਰੀ ਵਾਲੇ?
ਨਹੀਂ, ਫਿਰ ਉਹਨੇ ਨਾ ਖਾ ਕੇ ਫਾਇਦਾ ਕੀ?
ਭੋਰ ਕੇ ਰੋਟੀ, ਭੋਰ ਕੇ ਰੋਟੀ ਲੈ।
ਨਹੀਂ ਖਾਂਦੀ ਫਿਰ। ਨਹੀਂ ਲੈ, ਧੱਕੇ ਨਾ ਹੋਣੀ ਹੁੰਦੀ ਜਿਹੜੀ ਨਹੀਂ ਸੈਸ਼ਨ ਜੀ ਕਰਦਾ।
ਅੱਛਾ,
ਨਹੀਂ ਜੇ ਕੂਲੇ ਕੂਲੇ ਆ ਵੇਖ ਲਓ ਤਾਂ ਭਰ ਕੇ ਬਣਾ ਦਿੰਦੇ ਇਹਦੇ ਲਈ ਫਿਰ ਹੋਰ ਕੀ।
ਭਰ ਕੇ ਵੀ ਨਹੀਂ ਸਵਾਦ ਲੱਗਦੇ ਐਵੇਂ ਹੁਣ।
ਕਿਉਂ, ਹੋਰ ਕਿਹੜੇ ਬਣਾਉਣੇ?
ਉਹ ਤਾਂ ਵੱਡੇ ਵੱਡੇ ਲਿਆਏ ਸੀ।
ਉਹ ਤਾਂ ਬੜੇ ਪੱਕੇ ਜਿਹੇ ਸੀ, ਲੈ ਆਇਆ ਤੂੰ, ਲੈ ਕੇ ਵੀ ਏਡੇ ਆਇਆ।
ਚਲ ਬਣਾ ਲਓ ਫਿਰ, ਬਣਾ ਲਓ, ਬਣਾ ਲਓ ਥੋੜੇ ਜਿਹੇ, ਚਾਰ ਪੰਜ ਬਣਾ ਲਓ। ਹੂੰ ਹੂੰ।
ਬਣਾ ਲੈਨੇ ਫਿਰ। ਸਾਗ ਵੀ ਪਿਆ ਤਾਂ ਆਪਣਾ।
ਪਾਣੀ ਚ ਤਲ ਲਈ।
ਕੀ ਕੀ ਟਿੰਡੂ ਆ ਲੈ, ਤੇਲ ਵੀ ਹੈ ਨਹੀਂ ਆਪਣੇ ਸਰੋਂ ਦਾ।
ਪਾਣੀ ਚ ਤਾਂ ਟਿੰਡੂ ਹੋਰ ਚਲੋ ਉਧਰੋਂ ਲਿਆਓ। ਲੋਕ ਟਰੈਕਟਰ ਲੈ ਗਿਆ ਸੀ, ਗੱਡੀ ਲੈ ਕੇ ਜਾਂਦਾ ਤਾਂ ਕਢਾਈ ਦਾ।
ਮੈਨੂੰ ਸੀ ਅਹ ਕਿੰਨੇ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ, ਮੈਨੂੰ ਸੀ ਆਪਾਂ ਕਢਾ ਲਾਂਗੇ, ਪਹਿਲਾਂ ਲੈਣ ਜਾਵਾਂਗੇ ਫਿਰ ਦੇਣ ਜਾਵਾਂਗੇ।
ਚੱਲ
ਉਹ ਤਾਂ ਹੈਗਾ, ਤੇਰੀ ਮੰਮੀ ਕਹਿੰਦੀ ਲੈ ਜਾਓ, ਲੈ ਜਾਂਦੀਆਂ। ਮੈਂ ਕਿਹਾ ਚੱਲ ਹਜੇ ਥੋੜਾ ਜਿਹਾ ਮਾੜਾ ਮੋਟਾ ਪਿਆ ਹੀ ਵੇਖੀ।
ਵਧੀਆ।
ਹੋਰ।
ਓਏ
ਉਹਦਾ ਐਵੇਂ ਖੋਪੜ ਭੰਨੀ ਜਾਂਦਾ ਵਾ। ਦਸ ਯਾਰ ਦਸ ਤਾਂ ਅੱਗੇ ਬਹੁਤ ਤੇਜ਼ ਆ।
ਕੀ ਜਾ ਯਾਰ ਦੱਤ, ਮੈਂ ਕਿਹਾ ਆਪਣਾ ਕੀ ਬੋਲੀ ਜਾਂਦਾ ਯਾਰ ਦੱਤ ਤਾਂ ਅੱਗੇ ਬੋਤੇ ਜਾ।
ਯਾਰ ਦਸ, ਯਾਰ ਯਾਰ ਦਸ।
ਹਾਂਜੀ, ਰੋਟੀ ਰੋਟੀਆਂ ਖਾ ਕੇ ਅਸੀਂ ਹੋ ਗਏ ਹੁਣ ਵਿਹਲੇ, ਤਾਂ ਆ ਗਏ ਇਸ ਵਾਲੇ ਰੂਮ 'ਚ ਕਿ ਕੂਲਰ ਮੂਹਰੇ ਤਾਂ ਨੀਂਦ ਨਹੀਂ ਆਉਂਦੀ
ਉਸ ਰੌਲਾ ਪੈਂਦਾ ਬਾਹਰ।
ਉੱਥੇ। ਫਿਰ ਹੁਣ ਉੱਥੇ ਐ ਆ ਵੀ ਥੋੜਾ ਏਸੀ 'ਚ ਸੌਣ ਲੱਗ ਗਿਆ ਨਾ, ਕੂਲਰ 'ਚ ਹੁਣ ਹਵਾ ਸੁੱਕੀ ਸੁੱਕੀ ਲੱਗਦੀ ਹੈ, ਇੱਥੇ ਗਿੱਲੀ ਗਿੱਲੀ ਹਵਾ ਲੱਗਦੀ ਹੈ ਏਸੀ 'ਚ, ਤਾਂ ਕਰਕੇ ਐ ਨਾ ਸਮਝੋ ਹਵਾ ਕਰਦੇ, ਹਵਾ ਕਾਹਤੋਂ ਕਰਨੀ ਆ ਅਸੀਂ। ਬਸ ਪਹਿਲਾਂ ਬਾਹਰ ਸੌਂਦੇ ਹੁੰਦੇ ਸੀ ਕੂਲਰ ਮੂਹਰੇ, ਉਦੋਂ ਕੂਲਰ ਮੂਹਰੇ ਵਧੀਆ ਲੱਗਦੇ ਹੁੰਦੇ ਸੀ।
ਸਾਰੇ ਹੀ ਕਰਦੇ ਆ, ਆਪਾਂ ਇਕੱਲੇ ਤੇ ਨਹੀਂ ਕਰਦੇ।
ਹੂੰ, ਸਾਰੇ ਕੌਣ?
ਸਾਰੇ ਸਾਰਿਆਂ ਦੇ ਗਏ ਸੀ ਤੇ ਸਾਰਿਆਂ ਦੇ ਕਿਤੇ ਆ ਨਹੀਂ।
ਹਾਂ, ਉਹ ਤਾਂ ਹੈ ਹੀ ਆ ਸਾਰੇ, ਅੱਜ ਕੱਲ੍ਹ ਸਾਰਿਆਂ ਦੇ ਏਸੀ ਆ, ਸਾਰੇ ਕੂਲਰ ਮੂਹਰੇ ਕੌਣ ਪੈਂਦਾ, ਸਾਰੇ ਏਸੀ ਏਸੀ ਮੂਹਰੇ ਪੈਂਦੇ।
ਹਾਂ, ਗਰਮੀ ਚ ਤਾਂ ਏਸੀ ਚ ਪੈ ਜਾਂਦਾ ਵੈਸੇ
ਕਈ ਪਿੰਡਾਂ 'ਚ ਹਜੇ ਵੀ ਨਾ ਬੰਦੇ ਪੱਖੇ ਤੋਂ ਬਿਨਾਂ ਪੈ ਜਾਂਦੇ ਆ,
ਹਾਂ। ਪੈ ਜਾਂਦੇ, ਗਿੱਜੇ ਹੋਏ ਵਧੀਆ ਰਹਿੰਦੇ ਆ, ਉਹਨਾਂ ਨੂੰ ਗਰਮੀ ਵੀ ਨਹੀਂ ਲੱਗਦੀ।
ਤੇ ਬ- ਬਿਮਾਰੀ ਵੀ ਨਹੀਂ ਲੱਗਦੀ ਉਹਨਾਂ ਨੂੰ ਛੇਤੀ ਕੋਈ।
ਹਾਂ ਹਾਂ, ਤੇ ਆਪਾਂ ਅਹ, ਕੂਲਰ ਗਾੜੀ ਜੇ ਬਾਹਲੀ ਗਰਮੀ ਲੱਗੀ, ਚੱਲ ਏਸੀ ਗਾੜੀ, ਤਾਂ ਫਿਰ ਹੋਰ ਕੀ ਹੋਣਾ ਉੱਥੇ, ਬਿਮਾਰੀ ਹੋਣਾ ਫਿਰ।
ਹੂੰ। ਤੇ ਹੁਣ ਕਰਦੇ ਹਾਂ ਅਸੀਂ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਾ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।